SMZ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ludhiana ਮੰਡੀ ਦੀ। ludhiana ਮੰਡੀ ਅਕਸਰ ਵਿਵਾਦਾਂ ਦੇ ਘੇਰੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ, ਚਾਹੇ ਉਹ ਪਰਚੀਆਂ ਨੂੰ ਲੈ ਕੇ ਹੋਵੇ, ਚਾਹੇ ਉਹ ਸਫਾਈ ਨੂੰ ਲੈ ਕੇ ਹੋਵੇ। ਇਸ ਸੰਬੰਧ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਵਿੱਕੀ ਜੀ, ਇਹ ਜਿਹੜੀਆਂ ਪਾਰਕਿੰਗ ਦੀਆਂ ਪਰਚੀਆਂ ਨੇ, ਪਾਰਕਿੰਗ ਕਾਫੀ ਟਾਈਮ ਤੋਂ ਜਿਹੜੀ ਬੰਦ ਕਰ ਦਿੱਤੀ ਸੀਗੀ, ਤੇ ਇਹ ਤੁਸੀਂ ਪਰਚੀਆਂ ਕਾਹਤੇ ਚੱਕੀਆਂ?
ਸਰ ਜੀ, ਠੇਕਾ ਨਵਾਂ ਚੜ੍ਹਿਆ ਸ਼ਨੀਵਾਰ ਜੀ, ਤੇ ਇਹ ਠੇਕੇਦਾਰ ਨੇ 4.5 ਕਰੋੜ ਦਾ ਠੇਕਾ ਲਿੱਤਾ ਜੀ।
ਜੀ।
ਇਹਦੇ 'ਚ ਮੋਟਰਸਾਈਕਲ, ਐਕਟਿਵਾ, ਸਾਈਕਲ ਫ੍ਰੀ ਹੈਗੇ ਜੀ। ਇਹ ਸ਼ਖਸ 15 ਰੁਪਏ ਮੋਟਰਸਾਈਕਲ ਦੀ ਪਰਚੀ ਲੈ ਰਿਹਾ, ਨੰਬਰ ਪਾਇਆ ਹੋਇਆ ਮੋਟਰਸਾਈਕਲ ਦਾ। ਉਹ ਮੋਟਰਸਾਈਕਲ ਮੇਰਾ ਖੜਾ ਜੀ।
ਅੱਛਾ ਜੀ।
ਮੇਰੇ ਤੋਂ ਪਰਚੀ ਖੁਦ ਲਿੱਤੀ ਇਹਨਾਂ ਦੇ ਬੰਦਿਆਂ ਨੇ।
ਇਹ ਜੇ ਗੱਲ ਕੀਤੀ ਜਾਵੇ, ਇਹ ਜਿਹੜਾ ਪਰਚੀ ਦੇ ਉੱਤੇ ਨੰਬਰ ਪਾਇਆ 2844, ਇਹ ਤੁਹਾਡੇ ਮੋਟਰਸਾਈਕਲ ਦਾ ਨੰਬਰ?
ਹਾਂਜੀ, ਉਹ ਪਾਉਂਦੇ ਨਹੀਂ ਸੀ ਨੰਬਰ। ਮੈਂ ਕਿਹਾ ਪੈਸੇ ਲੈਣੇ ਆ ਜੇ 15 ਰੁਪਏ ਮੇਰੇ ਤੋਂ ਮੋਟਰਸਾਈਕਲ ਦੇ, ਹਾਂ ਮੈਨੂੰ ਨੰਬਰ ਪਾ ਕੇ ਦਿਓ। ਫਿਰ ਉਹਨਾਂ ਨੇ ਨੰਬਰ ਪਾਏ, ਮੈਂ ਉਹਨੂੰ ਪੈਸੇ ਦਿੱਤੇ 15 ਰੁਪਏ। ਤੇ ਉਸ ਤੋਂ ਇਲਾਵਾ ਫਿਰ ਬਾਹਰ ਜਿਹੜੇ ਲੋਕੀ ਹੋਰ ਜਾਂਦੇ ਪਏ ਸੀ, ਉਹਨਾਂ ਨੂੰ ਦੇਖ ਲਓ ਨੰਬਰ ਨਹੀਂ ਪਾਇਆ। ਮੈਂ ਉਹਨਾਂ ਤੋਂ ਵੀ ਪਰਚੀਆਂ ਲਿੱਤੀਆਂ ਮੋਟਰਸਾਈਕਲ ਐਕਟਿਵਾ ਵਾਲਿਆਂ ਤੋਂ। ਉਹਨਾਂ ਨੇ ਆਪਣਾ ਪਿੱਛੇ ਫਿਰ ਮੋਬਾਈਲ ਨੰਬਰ ਲਿਖ ਕੇ ਦਿੱਤਾ। ਮੈਂ ਉਹਨਾਂ ਨੂੰ ਕਿਹਾ ਮੈਨੂੰ ਦਿਓ, ਮੈਂ ਮਾਰਕੀਟ ਕਮੇਟੀ ਗੱਲ ਕਰਨੀ ਹੈਗੀ। ਇਹ ਨੰਬਰ ਪਾ ਕੇ ਦਿੱਤਾ ਉਹਨਾਂ ਨੇ। ਭਾਜੀ ਕਹਿੰਦੇ ਜਦੋਂ ਵੀ ਲੋੜ ਹੋਈ ਸਾਨੂੰ ਫੋਨ ਕਰ ਦੇਣਾ ਜੀ, ਮਾਰਕੀਟ ਕਮੇਟੀ ਆ ਜਾਂਗੇ। ਮਤਲਬ ਧੱਕੇ ਨਾਲੇ ਪਰਚੀ ਪੈਸੇ ਲੈਂਦੇ ਪਏ ਐਕਟਿਵਾ, ਮੋਟਰਸਾਈਕਲ, ਸਾਈਕਲ ਵਾਲੇ ਤੋਂ 10 ਰੁਪਏ ਜੀ। ਇਹਨਾਂ ਨੂੰ ਮਨਾ ਵੀ ਕੀਤਾ ਵੀ ਮਾਫ ਹੈਗੇ, ਨਹੀਂ ਲੈਣੇ ਤੁਸੀਂ। ਇਹ ਕਹਿੰਦੇ ਸਰ ਅਸੀਂ ਠੇਕਾ ਕਿੱਥੋਂ ਪੂਰਾ ਕਰਨਾ ਆਪਣਾ 4.5 ਕਰੋੜ ਦਾ।
ਇਹ ਜਿਹੜੀ ਤੁਸੀਂ ਇਸ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਸੀ, ਤੁਹਾਨੂੰ ਕਿਹਨੇ ਇਹ ਗੱਲ ਕਹੀ ਸੀ ਵੀ ਅਸੀਂ ਠੇਕਾ ਕਿੱਥੋਂ ਪੂਰਾ ਕਰਨਾ?
ਇਹਨਾਂ ਦੇ ਬੰਦੇ ਕਹਿੰਦੇ ਪਏ ਆ ਜੀ, ਇਹ ਜਿਹੜੇ ਮੁਲਾਜ਼ਮ ਜਿਹੜੇ ਪਰਚੀਆਂ ਕੱਟਦੇ ਪਏ ਆ, ਕਿ ਅੱਗੋਂ ਸਾਨੂੰ ਕਹਿੰਦੇ ਆ, ਇਹ ਕਹਿੰਦੇ ਵੀ ਯਾਰ ਸਾਈਕਲ ਮੋਟਰਸਾਈਕਲ ਦੀ ਪਰਚੀ ਮਾਫ ਆ। ਅੱਗੋਂ ਸਾਨੂੰ ਕਹਿੰਦੇ ਜੀ ਅਗਲੇ ਨੇ 4.5 ਕਰੋੜ ਦਾ ਠੇਕਾ ਲਿੱਤਾ ਠੇਕੇਦਾਰ ਨੇ, ਉਹਨੇ ਪੂਰਾ ਕਿੱਥੋਂ ਕਰਨਾ?
ਜਿਹੜੀ ਗੱਡੀ ਚਲਾਉਂਦੇ ਤੁਸੀਂ ਜਿਹੜੀ ਗੱਡੀ ਚਲਾਉਂਦੇ ਹੋ, ਤੁਹਾਡਾ ਅਕਸਰ ਹੀ ਇਹਦੇ ਮੰਡੀ ਦੇ ਵਿੱਚ ਆਉਣਾ ਜਾਣਾ ਲੱਗਾ ਰਹਿੰਦਾ?
ਮੈਨੂੰ ਸਰ ਜੀ 20 ਸਾਲ ਹੋ ਗਏ, 22 ਸਾਲ ਮੈਂ ਮੰਡੀ 'ਚ ਹੀ ਹਾਂ, ਸਬਜ਼ੀ ਮੰਡੀ।
ਮੰਡੀ ਦੇ ਵਿੱਚ ਹੀ ਗੱਡੀ ਚਲਾਉਂਦੇ ਹੋ?
ਹਾਂਜੀ, ਸਾਡਾ ਸਬਜ਼ੀ ਮੰਡੀ 'ਚ ਹੀ ਲੋਡਿੰਗ ਦਾ ਕੰਮ ਆ ਰਾਤ ਦਾ। ਕੋਈ ਆੜ੍ਹਤੀ ਸਾਨੂੰ ਫੋਨ ਮਾਰ ਦਿੰਦਾ, ਅੰਮ੍ਰਿਤਸਰ ਚਲੇ ਜਾ, ਜਲੰਧਰ ਚਲੇ ਜਾ, ਖੰਨਾ ਚਲੇ ਜਾ, ਚੰਡੀਗੜ੍ਹ ਚਲੇ ਜਾ, ਜੀ ਲੋਡਿੰਗ ਦਾ ਕੰਮ ਕਰਦੇ ਆ ਜੀ।
ਜਿਹੜੀ ਇੱਕ ਵਾਰੀ ਪਰਚੀ ਲੱਗ ਜਾਂਦੀ ਆ, ਉਹ ਕਿੰਨੇ ਘੰਟੇ ਵੈਲਿਡ ਹੁੰਦੀ ਹੈ ਇਹਨਾਂ ਵੱਲੋਂ?
ਸਰ ਜੀ, ਪਹਿਲਾਂ ਜਿਹੜੀ ਮਾਰਕੀਟ ਕਮੇਟੀ ਵਾਲੇ ਕੋਲ ਠੇਕਾ ਸੀ, ਉਹ 12-12 ਘੰਟੇ, 24-24 ਘੰਟੇ ਨਿਕਲ ਜਾਂਦੇ ਸੀ। ਉਹ ਨਹੀਂ ਬੋਲਦੀ, ਮਾਰਕੀਟ ਕਮੇਟੀ ਦਾ ਕੋਈ ਮੁੰਡਾ ਨਹੀਂ ਬੋਲਦਾ ਸੀ, ਸਰਕਾਰੀ ਸੀ। ਜਦੋਂ ਦਾ ਉਹਨਾਂ ਸ਼ਨੀਵਾਰ ਹੈ ਠੇਕੇਦਾਰ ਕੋਲ ਆਇਆ, ਇਹ ਸਾਨੂੰ ਕਹਿੰਦਾ ਜੀ ਪਰ ਗੇੜਾ ਲੱਗੂਗਾ। ਇੱਕ ਵਾਰੀ ਅੰਦਰ ਵੜ ਗਏ ਪਰਚੀ ਕਟਾ ਕੇ, 25 ਰੁਪਏ ਰੇਟ ਹੈ ਜੀ ਪਰਚੀ ਦਾ। ਦੇਖੋ ਇਹ ਬਲੈਰੋ ਪਿਕਅਪ ਦਾ 25 ਰੁਪਏ।
ਜੇ ਗੱਲ ਕੀਤੀ ਜਾਵੇ, ਤੁਸੀਂ ਕਾਫੀ ਜ਼ਿਆਦਾ ਪਰਚੀਆਂ ਚੱਕੀਆਂ ਆ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇਹ ਪਰਚੀਆਂ ਇੱਕ ਵਾਰੀ ਫੋਕਸ ਕਰਨ।
ਇਹ ਬਾਕੀ ਲੋਕਾਂ ਨੂੰ
ਇਹ ਜਿਹੜੀਆਂ ਤੁਸੀਂ ਇੰਨੀਆਂ ਪਰਚੀਆਂ ਚੱਕੀਆਂ ਹੋਈਆਂ, ਇਹ ਮਤਲਬ ਅਕਸਰ ਤੁਹਾਡੀਆਂ ਹੀ ਨੇ ਸਾਰੀਆਂ?
ਨਹੀਂ, ਇਹ ਹਰੇਕ ਗੱਡੀ ਦੇ ਬੰਦੇ ਦਾ ਨੰਬਰ, ਮੋਬਾਈਲ ਨੰਬਰ ਅਲੱਗ ਪਾਏ ਹੋਏ ਆ, ਹਰੇਕ ਗੱਡੀ ਵਾਲੇ ਨੇ ਦਿੱਤੇ ਹੋਏ ਆ। ਦੇਖੋ ਮੋਬਾਈਲ ਨੰਬਰ ਇਹ ਦੇਖੋ।
ਤੇ ਯਾਨੀ ਕਿ ਤੁਸੀਂ ਇਕੱਲੇ ਨਹੀਂ ਪਰੇਸ਼ਾਨ, ਸਾਰੀ ਜਨਤਾ ਹੀ ਪਰੇਸ਼ਾਨ ਆ
ਸਾਰੀ ਜਨਤਾ ਜੀ। ਰੇੜੇ ਵਾਲੇ ਦਾ 15 ਰੁਪਏ ਰੇਟ ਲਿਸਟ ਰੇਟ ਹੈ ਜੀ, ਉਹਦੇ ਤੋਂ 30 ਰੁਪਏ ਲੈਂਦੇ ਜੀ।
ਜੀ। ਇਸ ਸੰਬੰਧ ਦੇ ਵਿੱਚ ਤੁਸੀਂ ਕਦੀ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਮੰਡੀ ਬੋਰਡ ਦੇ?
ਇਹ ਸੈਕਟਰੀ ਸਾਹਿਬ ਨੂੰ ਲਿਖਤੀ 'ਚ ਦਿੱਤਾ ਹੈ ਜੀ ਮੈਂ। ਕਹਿੰਦੇ ਜੀ ਆਵੀਂ ਇੱਕ ਦੋ ਦਿਨਾਂ 'ਚ ਕਰਾਂਗੇ। ਸੈਕਟਰੀ ਸਾਹਿਬ ਨੇ ਉਸ ਤੋਂ ਬਾਅਦ ਨਹੀਂ ਕੀਤਾ। ਉਸ ਤੋਂ ਬਾਅਦ MLA Rajan ਤਲਵਾਰ ਜੀ ਆ ਗਏ, MLA ਉਹ ਪਰਸੋਂ ਆਏ ਸੀ, ਸੰਜੇ ਤਲਵਾਰ ਜੀ ਸ਼ੁੱਕਰਵਾਰ ਆਏ ਸੀ।
ਸੰਜੇ ਤਲਵਾਰ ਜੀ।
ਉਹ ਕਹਿੰਦੇ ਜੀ ਦੋ ਦਿਨ ਦਾ ਟਾਈਮ ਦਿਓ ਸਾਨੂੰ, ਅਸੀਂ 2 ਦਿਨ ਨਿਬੇੜ ਦਿੰਦੇ ਹਾਂ ਤੁਹਾਨੂੰ। ਮਤਲਬ ਕਿ ਜਿਹੜਾ ਪਰ ਗੇੜਾ ਹੈਗਾ, ਅਸੀਂ ਚੰਡੀਗੜ੍ਹ ਰਿਪੋਰਟ ਭੇਜਦੇ ਹਾਂ, ਉਹ ਗੇੜਾ ਪਰ ਗੇੜਾ ਨਹੀਂ ਲੱਗਿਆ ਕਰੇਗਾ ਤੁਹਾਨੂੰ।
ਉਹ ਅੱਜ ਤੱਕ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ ਸੰਜੇ ਤਲਵਾਰ ਜੀ ਦਾ।
ਇਹ ਗੱਲ ਕੀਤੀ ਜਾਵੇ ਜੇ ਸੰਜੇ ਤਲਵਾਰ ਜੀ ਨਾਲ ਤੁਸੀਂ ਕਿੰਨੇ ਟਾਈਮ ਪਹਿਲਾਂ ਗੱਲ ਕੀਤੀ ਔਰ ਕੀ ਕਿੰਨੀ ਵਾਰ ਤੁਸੀਂ ਕੰਪਲੇਂਟ ਪਾ ਚੁੱਕੇ ਹੋ?
ਕੰਪਲੇਂਟ ਦੇ ਇੱਥੇ ਮਾਰਕੀਟ ਕਮੇਟੀ 'ਚ ਇੱਕ ਭਾਈ ਸੰਜੇ ਤਲਵਾਰ ਜੀ ਨੂੰ ਅਸੀਂ ਨਹੀਂ ਬੁਲਾਇਆ, ਉਹ ਠੇਕੇਦਾਰ ਜੀ ਦੇ ਹੈਗੇ ਆ, ਠੇਕੇਦਾਰ ਨਹੀਂ ਬੁਲਾਇਆ ਸੀ ਸੰਜੇ ਤਲਵਾਰ ਜੀ ਨੂੰ, ਅਸੀਂ ਨਹੀਂ ਬੁਲਾਇਆ ਉਹਨਾਂ ਨੂੰ। ਸਾਡੇ ਕੋਈ ਡਰਾਈਵਰ ਜਿਹੜੇ ਆ ਰਿਕਸ਼ੇ ਵਾਲਾ ਸੰਜੇ ਤਲਵਾਰ ਜੀ ਨੂੰ ਜਾਣਦਾ ਨਹੀਂ ਹੈਗਾ ਨਜ਼ਦੀਕੀ ਤੋਂ। ਇਹ ਠੇਕੇਦਾਰ ਨੇ ਉਹਨਾਂ ਨੂੰ ਖੁਦ ਬੁਲਾਇਆ।
ਉਹਨਾਂ ਨੇ ਆਣ ਕੇ ਤੁਹਾਨੂੰ ਇੱਕ ਮਤਲਬ ਇੱਕ ਹੌਸਲਾ ਦਿੱਤਾ ਕਿ ਇਹ ਪਰਚੀਆਂ ਤੁਹਾਡੀਆਂ ਕੈਂਸਲ ਹੋ ਜਾਣਗੀਆਂ, ਵੀ ਪਰਚੀਆਂ ਨਹੀਂ ਲੱਗਿਆ ਜਾਏ?
ਪਰਚੀ ਲੱਗੇਗੀ, ਜਾਇਜ਼ ਰੇਟ ਤੇ ਲੱਗੇਗੀ, ਜਿਵੇਂ ਹੁਣ 25 ਰੁਪਏ ਜੀਪ ਦੀ ਪਰਚੀ ਆ।
ਤੇ ਕੈਂਸਲ ਕਿਹੜੀਆਂ ਹੋਈਆਂ ਨੇ? ਬਾਈਕਾਂ ਵਾਲੀਆਂ ਪਰਚੀਆਂ ਕੈਂਸਲ ਹੋਈਆਂ?
ਕਿਸੇ ਦੀਆਂ ਉਹ ਕਹਿੰਦੇ ਬੈਗ ਦੇ ਪੈਸੇ ਨਹੀਂ ਲੱਗਣੇ ਹੈਗੇ, ਸੰਜੇ ਤਲਵਾਰ ਜੀ ਕਹਿੰਦੇ ਸੀ। ਤੇ ਉਹ ਬੈਗ ਵਾਲੇ ਅੱਜ ਵੀ ਲੈ ਰਹੇ ਆ ਜੀ ਪਰਚੀਆਂ, ਮੋਟਰਸਾਈਕਲ ਐਕਟਿਵਾ ਤੋਂ 15 ਰੁਪਏ, ਸਾਈਕਲ ਵਾਲੇ ਤੋਂ 10 ਰੁਪਏ।
ਤੇ ਜਦੋਂ ਤੁਸੀਂ ਇਸ ਸੰਬੰਧ ਵਿੱਚ ਚੇਅਰਮੈਨ ਜੀ ਨਾਲ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ?
ਉਹਨਾਂ ਨੇ ਵੀ ਕਿਹਾ, ਕਹਿੰਦੇ ਜੀ ਉੱਪਰ ਅਸੀਂ ਲਿਖ ਕੇ ਭੇਜ, ਲਿਖਤੀ ਜੀ ਭੇਜਦੇ ਆ ਤੁਹਾਨੂੰ, 2 ਦਿਨਾਂ 'ਚ ਜਵਾਬ ਦੇ ਦਾਂਗੇ। ਮਤਲਬ ਜੀ ਸ਼ੁੱਕਰਵਾਰ ਆਈ ਸੀ, ਮੀਟਿੰਗ ਹੋਈ ਸੀ, ਸੰਜੇ ਤਲਵਾਰ ਜੀ ਆਏ ਸੀ, ਤੇ ਅੱਜ ਦੇਖ ਲਓ ਕਿੰਨੇ ਦਿਨ, ਅੱਜ ਸੋਮਵਾਰ ਪੈ ਗਏ ਜੀ, ਅਜੇ ਤੱਕ ਕੋਈ ਜਵਾਬ ਨਹੀਂ ਇਹਨਾਂ ਦਾ ਸਾਡੇ ਕੋਲ ਹੈਗਾ। ਹੁਣ ਵੀ ਬਲੈਰੋ ਪਿਕਅਪ ਗੱਡੀ ਮੇਰੇ ਨਾਲ ਬਹਿ ਜਾਓ, ਮੈਂ ਗੱਡੀ ਅੰਦਰ ਵਾੜੂੰਗਾ, 50 ਰੁਪਏ ਤੋਂ ਘੱਟ ਪਰਚੀ ਨਹੀਂ ਕੱਢਦੇ, ਕਿ ਉਹ ਸਰਕਾਰੀ ਫੀਸ ਹੈਗੀ ਆ ਬਲੈਰੋ ਪਿਕਅਪ ਦੀ 25 ਰੁਪਏ, 24 ਘੰਟੇ ਦਾ ਟਾਈਮ ਆ ਜੀ। ਕਈ ਪਰਚੇ ਇਹਨਾਂ ਨੇ 12-12 ਘੰਟੇ ਪਾਏ ਆ ਜੀ ਆਪਣੇ ਕੋਲੋਂ ਠੇਕੇਦਾਰਾਂ ਨੇ, ਕਈਆਂ ਪਰਸੋਂ ਤੱਕ ਦੇ ਪਰਚੀ ਦੇ ਟਾਈਮ ਪਾਉਣਾ ਬੰਦ ਕਰਤਾ ਸੀ ਇਹਨਾਂ ਨੇ।
ਗੱਲ ਕੀਤੀ ਜਾਵੇ ਤੁਹਾਡਾ ਹੀ ਕਿਉਂ ਤਕਰਾਰ ਹੋਇਆ ਇਹਨਾਂ ਦੇ ਨਾਲ, ਬਾਕੀ ਹੋਰ ਡਰਾਈਵਰ ਵੀ ਤਾਂ ਹੋਣਗੇ?
ਡਰਾਈਵਰ ਇਕੱਠੇ ਹੁੰਦੇ ਆ ਜੀ, ਇਹਨਾਂ ਨੂੰ ਮਤਲਬ ਕਿ ਅੱਗੋਂ।
ਤੇ ਉਹਨਾਂ ਨੇ ਵੀ, ਕਿਸੇ ਹੋਰ ਨੇ ਵੀ ਕੰਪਲੇਂਟ ਪਾਈ ਹੈ?
ਕੰਪਲੇਂਟ ਮੇਰੇ 70-80 ਬੰਦੇ ਦੇ ਸਾਈਨ ਕੀਤੇ ਹੋਏ ਆ ਜੀ ਡਰਾਈਵਰਾਂ ਨੇ।
ਕੰਪਲੇਂਟ ਤੁਸੀਂ ਚੇਅਰਮੈਨ ਨੂੰ ਹੀ ਦਿੱਤੀ?
ਚੇਅਰਮੈਨ ਸਾਹਿਬ ਨੂੰ ਦਿੱਤੀ ਹੈ ਜੀ।
ਤੇ ਉਹਨਾਂ ਨੇ ਕੀ ਐਕਸ਼ਨ ਕੀਤਾ?
ਉਹ ਅਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਜੀ। ਮਤਲਬ
ਫਿਰ ਅੱਜ ਜਦੋਂ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹੋ ਤੇ ਅੱਜ ਤੁਹਾਡੇ ਨਾਲ ਫਿਰ ਹੋਰ ਡਰਾਈਵਰ ਕਿਉਂ ਨਹੀਂ ਆਏ?
ਮੈਂ ਸਰ ਜੀ ਹਸਪਤਾਲ ਸੀ, ਮੇਰੇ ਵੱਡੇ ਭਾਈ ਸਾਹਿਬ ਹਸਪਤਾਲ ਦਾਖਲ ਹੈਗੇ ਆ, ਮੈਂ ਉੱਥੇ ਬੈਠਾ ਸੀ, ਮੈਨੂੰ ਫੋਨ ਆਇਆ, ਕਹਿੰਦੇ ਇੱਥੇ ਆਇਓ, ਤਾਂ ਮੈਂ ਉੱਥੋਂ ਸਿੱਧਾ ਮੋਟਰਸਾਈਕਲ ਲੈ ਕੇ ਘਰੇ ਵੀ ਨਹੀਂ ਗਿਆ, ਸਿੱਧਾ ਇੱਥੇ ਆਇਆ ਆਪਣੇ ਘਰਦਿਆਂ ਨੂੰ ਮੈਂ ਰਸਤੇ।
ਇਸ ਗੱਲ ਨੂੰ ਲੈ ਕੇ ਕਦੀ ਤੁਹਾਡਾ ਕਿਸੇ ਨਾਲ ਤਕਰਾਰ ਵੀ ਹੋਇਆ?
ਤਕਰਾਰ ਇਹੀ ਆ, ਠੇਕੇਦਾਰ ਦੇ ਬੰਦੇ ਹੀ ਕਹਿੰਦੇ ਵੀ ਠੇਕੇਦਾਰ ਜਿਹੜਾ ਹੈਗਾ ਇੱਕ ਨੰਬਰ ਗੇਟ ਤੇ ਜਸਵੰਤ ਹੈਗਾ, ਉਹੀ ਕਹਿੰਦਾ ਯਾਰ ਸਾਰੇ ਸਿਆਪੇ ਦੀ ਜੜ ਤੂੰ ਆ, ਤੂੰ ਸਿਆਪਾ ਪਾਇਆ, ਅੱਗੇ ਤੂੰ ਹੋਇਆ ਆ। ਮੈਂ ਕਿਹਾ ਜੇ ਤੁਸੀਂ ਗਰੀਬ ਮਾਰ ਕਰੋਗੇ ਮੈਂ ਤਾਂ ਅੱਗੇ ਆਣਾ ਹੀ ਆਣਾ ਭਰਾਵਾ। ਮੈਂ ਕਿਹਾ ਤੁਸੀਂ 15 ਦੇ 30 ਲਈ ਜਾਂਦੇ ਹੋ ਰੇਹੜੇ ਵਾਲੇ ਤੋਂ, ਤੇ ਜੀਪ ਦੇ 25 ਰੁਪਏ ਹੈਗੇ ਜੀ, ਇਹ 50 ਲੈਂਦੇ ਪਏ ਜੀ, ਧੱਕੇ ਨਾਲ ਕਰਦੇ ਆ। ਬੋਡੀ ਫਿਲਟਰ ਰੱਖੇ 10-10 ਜੀ। ਜੇ ਕੋਈ ਬੁੜਾ ਬੰਦਾ ਸਬਜ਼ੀ ਲੈ ਕੇ ਆਂਦਾ ਕਿਲੋ 2 ਕਿਲੋ ਐਕਟਿਵਾ ਦੇ, ਉਹਨੂੰ ਕਹਿਣਗੇ ਪੈਸੇ ਦੇ, ਜੇ ਨਹੀਂ ਦੇਣਗੇ ਉਹਦੀ ਐਕਟਿਵਾ ਦੇ ਅੱਗੇ ਹੱਥ ਰੱਖ ਲੈਣਗੇ, ਪੈਸੇ ਦੇ।
ਬੋਡੀ ਫਿਲਟਰ ਮਤਲਬ ਕਹਿਣ ਦਾ ਭਾਵ ਕਿ ਉਹਨਾਂ ਨੇ ਬੌਂਸਰ ਰੱਖੇ ਹੋਏ ਨੇ?
ਹਾਂਜੀ, ਉਹ ਰੱਖੇ ਆ ਜੀ।
ਤੇ ਬੌਂਸਰਾਂ ਦਾ ਕੀ ਕੰਮ ਮੰਡੀ ਦੇ ਵਿੱਚ?
ਪਤਾ ਨਹੀਂ, ਬਦਮਾਸ਼ੀ ਜੀ।
ਕਿਸ ਗੱਲ ਦੀ?
ਡਰਾਈਵਰਾਂ ਦੇ ਰੋਬ, ਗਰੀਬਾਂ ਦੇ ਰੋਬ ਦਿਖਾਉਣ ਵਾਸਤੇ, ਮਤਲਬ ਕਿ ਮਾੜਾ ਜਿਹਾ ਕੋਈ ਗੱਲ ਹੋਵੇ ਇਕੱਠੇ ਹੋ ਜਾਂਦੇ ਫੱਟ ਜੀ।
ਤੇ ਇਹ ਚੀਜ਼ ਨੂੰ ਲੈ ਕੇ ਕਦੀ ਪ੍ਰਸ਼ਾਸਨ ਨੇ ਇਹਨਾਂ ਨੂੰ ਮਨਾ ਨਹੀਂ ਕੀਤਾ?
ਮਨਾ ਲੱਡੂ ਸਾਹਿਬ ਨੇ ਕਿਹਾ ਸੀ ਜੀ ਨਹੀਂ ਹੋਣਗੇ ਜੀ, ਐਮਐਲਏ ਸਾਹਿਬ ਵੀ ਕਹਿ ਗਏ ਆ। ਉਸ ਤੋਂ ਬਾਅਦ ਐਮਐਲਏ ਸਾਹਿਬ ਚਲੇ ਗਏ ਤਾਂ ਵੀ ਉੱਥੇ ਬੈਠੇ ਆ ਜੀ। ਸਵੇਰੇ 6 ਵਜੇ ਆ ਕੇ ਦੇਖ ਲਿਆ ਕਰੋ, ਮੁੰਡੇ 8-8 10-10 ਕੁਰਸੀ ਅੜਾ ਕੇ ਤੇ ਨਾਲ ਸਾਡੇ ਦੇ ਬੈਠੇ ਹੁੰਦੇ ਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਜੋ ਸਰਕਾਰੀ ਰੇਟ ਆ ਉਹ ਸਾਡੇ ਤੋਂ ਲਿੱਤਾ ਜਾਵੇ, ਰੇੜੇ ਵਾਲੇ ਤੋਂ, ਰਿਕਸ਼ੇ ਵਾਲੇ ਤੋਂ। ਸਾਈਕਲ, ਸਕੂਟਰ, ਐਕਟਿਵਾ ਮਾਫ ਕੀਤੀ ਜਾਵੇ, ਉਹਦੇ ਗੌਰਮੈਂਟ ਨੇ ਸਰਕਾਰ ਵੱਲੋਂ ਮਾਫ ਆ, ਉਹਦੇ ਪੈਸੇ ਨਾ ਲਿੱਤੇ ਜਾਣ ਸਾਡੇ।
ਗੱਲ ਕੀਤੀ ਜਾਵੇ, ਇੱਕ ਤੁਹਾਡੇ ਹੱਥ ਦੇ ਵਿੱਚ ਫਾਈਲ ਸੀਗੀ ਹੁਣੇ ਤੁਸੀਂ ਜਿਹੜੀ ਦਿਖਾ ਰਹੇ ਸੀਗੇ, ਉਹ ਮਤਲਬ ਕਿਹੜੀਆਂ ਕਿਹੜੀਆਂ ਐਪਲੀਕੇਸ਼ਨਾਂ ਤੁਸੀਂ ਲਿਖੀਆਂ ਹੋਈਆਂ ਔਰ ਕਿੱਥੇ ਕਿੱਥੇ ਦੇਣੀਆਂ ਨੇ?
ਇਹਦੇ ਨਾਲ ਉਹ ਸੈਕਟਰੀ ਸਾਹਿਬ ਨੂੰ ਦਿੱਤੀ ਜੀ, ਮੋਹਰ ਲੱਗੀ ਹੋਈ ਹੈ ਜੀ, ਦੇਖੋ ਜੀ। 7 ਤਰੀਕ ਦੀ ਦਿੱਤੀ ਹੋਈ ਜੀ, ਅਜੇ ਤੱਕ ਕੋਈ ਸਾਡੀ ਸੁਣਾਈ ਨਹੀਂ ਹੋਈ। ਇਹ ਡਰਾਈਵਰਾਂ ਦੇ, ਇਹ ਦੇਖੋ ਸਾਈਨ ਡਰਾਈਵਰਾਂ ਦੇ ਸਾਰਿਆਂ ਦੇ ਕੀਤੇ ਹੋਏ ਆ ਜੀ। ਠੀਕ ਹੈ ਜੀ, ਇਹ ਦੇਖ ਲਓ, ਸਾਰਿਆਂ ਦੇ ਸਾਈਨ ਕੀਤੇ ਡਰਾਈਵਰਾਂ ਦੇ।
ਇਹ ਗੱਲ ਕੀਤੀ ਜਾਵੇ ਇਸ ਟਾਈਮ 93 ਲੋਕਾਂ ਦੇ ਸਾਈਨ ਔਰ ਮੋਬਾਈਲ ਨੰਬਰ ਦੇਖਣ ਨੂੰ ਮਿਲ ਰਹੇ ਨੇ। ਇਹ ਇਹਨਾਂ ਦੀ ਸੇਮ ਹੀ ਕੰਪਲੇਂਟ ਹੈ?
ਸਾਰੀ ਸੇਮ ਹੀ ਹੈ ਜੀ ਸਾਡੇ ਸਾਰਿਆਂ ਦੀ। ਇਹ ਰੇਟ ਲਿਸਟ ਪਈ ਹੋਣੀ ਉਹ ਵੀ ਤੇ।
ਤੇ ਇਹਦੀ ਕੰਪਲੇਂਟ ਹੁਣ ਤੱਕ ਤੁਸੀਂ ਇਹ ਜਿਹੜੀਆਂ ਐਪਲੀਕੇਸ਼ਨ ਆਇਆ ਤੁਸੀਂ ਆਪਣੀ ਕਿੱਥੇ ਕਿੱਥੇ ਦੇ ਰਹੇ ਹੋ?
ਇੱਕ ਕਮਿਸ਼ਨਰ ਸਾਹਿਬ ਦੀ ਦੇਈ ਜਰਾ, ਇਹ ਤੇਰੇ ਕੱਛ 'ਚ ਪਾਈ ਹੋਈ ਆ। ਇੱਕ ਜੀ ਫੜ ਯਾਰ, ਮੈਨੂੰ ਇਹਨਾਂ ਤੋਂ ਪੂਰਾ ਖਤਰਾ ਜੀ ਹੈ, ਕੱਲ੍ਹ ਨੂੰ ਮੇਰੇ ਤੇ ਹਮਲਾ ਕਰ ਦੇਣ।
ਕਿਸ ਗੱਲ ਦਾ ਖਤਰਾ?
ਬਸ ਇਹ ਮੈਨੂੰ ਇਹਨਾਂ ਨੇ ਰੋਲਾ ਹੀ ਪਾਇਆ, ਸਭ ਕੁਝ ਕਰਨ ਵਾਲਾ ਤੂੰ ਹੈਗਾ, ਆਵਾਜ਼ ਤੂੰ ਚੱਕੀ, ਤੂੰ ਰੋਲਾ ਪਾਇਆ, ਸਿਆਪੇ ਤੇਰੇ ਪਾਏ ਹੋਏ ਆ। ਮੈਨੂੰ ਇਹਨਾਂ ਦੇ ਖਤਰਾ ਜੀ। ਮੈਂ ਕਮਿਸ਼ਨਰ ਸਾਹਿਬ ਜੀ ਦੀ ਐਪਲੀਕੇਸ਼ਨ ਦਿੱਤੀ, ਲਿਖੀ ਹੋਈ ਆ, ਕੱਲ੍ਹ ਦੇਣ ਜਾਣੀ ਆ। ਮੈਨੂੰ ਇਹ ਕਿਸੇ ਟਾਈਮ ਵੀ ਮੇਰੇ ਤੇ ਹਮਲਾ ਕਰ ਸਕਦੇ, ਮੈਨੂੰ ਮਾਰ ਵੀ ਸਕਦੇ ਆ ਜਾਨੋਂ ਹੈ।
ਸਿਰਫ ਇੱਕ ਛੋਟੀ ਜਿਹੀ ਗੱਲ ਕਰਕੇ, ਇੱਕ ਪਰਚੀ ਦੀ ਖਾਤਰ ਹੀ ਤੁਹਾਨੂੰ ਇੰਨਾ ਖਤਰਾ ਹੈ?
ਜੇ ਇਹ ਕਿਸੇ 10-20 ਰੁਪਏ ਦੀ ਪਰਚੀ ਹੈ, ਇਹਦੇ ਪਿੱਛੇ 30-50 ਦੀ ਪਰਚੀ ਪਿੱਛੇ ਥੱਪੜ ਮਾਰ ਸਕਦੇ ਆ ਕਿਸੇ ਦੇ, ਤੇ ਇਹਨਾਂ ਦਾ ਮਾਰਨ ਨੂੰ ਕੋਈ ਨਹੀਂ, ਬੰਦੇ ਨੂੰ ਕਿਸੇ ਟਾਈਮ ਵੀ ਮਾਰ ਸਕਦੇ ਆ।
ਕਿਹਨਾਂ ਤੋਂ ਖਤਰਾ ਹੈ ਤੁਹਾਨੂੰ?
ਇਹ ਓਬਰਾਏ ਕੰਪਨੀ ਵਾਲੇ ਠੇਕੇਦਾਰ ਆ ਜੀ, ਇਹਨਾਂ ਦੇ ਗੇਟ ਤੇ ਬੈਠੇ ਹੁੰਦੇ ਸਵੇਰੇ ਆ ਕੇ, ਬੋਡੀ ਬਿਲਡਰ ਨਾਲ ਇਹਨਾਂ ਦੇ। ਤੇ ਮੈਨੂੰ ਇਹਨਾਂ ਤੋਂ ਪੂਰਾ ਖਤਰਾ, ਕੱਲ੍ਹ ਨੂੰ ਮੈਨੂੰ ਰੱਬ ਨਾ ਕਰੇ ਕੁਛ ਹੁੰਦਾ, ਮੈਨੂੰ ਕੁਛ ਹੋ ਜਾਵੇ, ਮੇਰੇ ਮੌਤ ਦੇ ਜ਼ਿੰਮੇਵਾਰ ਇਹ ਖੁਦ ਇਹ ਹੋਣਗੇ ਠੇਕੇਦਾਰ। ਮੈਨੂੰ ਇਹਨਾਂ ਤੋਂ ਪੂਰਾ ਖਤਰਾ ਜੀ। ਰੇਟ ਲਿਸਟ ਇਹ ਦੇਖੋ ਜੀ, ਇਹ ਸਰਕਾਰੀ ਰੇਟ ਲਿਸਟ ਆ ਜੀ, ਜਿਹੜੀ ਚੰਡੀਗੜ੍ਹੋਂ ਇਹਨਾਂ ਨੇ ਠੇਕਾ ਪਾਸ ਕੀਤਾ। ਇਹ ਸਰਕਾਰੀ ਰੇਟ ਆ ਜੀ, 15 ਰੁਪਏ ਤਿੰਨ ਵੈਨ ਦੇ, ਮਤਲਬ ਜੀ ਤਿੰਨ ਰੇਹੜੇ ਵਾਲੇ ਦੇ, 3 ਰੁਪਏ ਵਾਲੀ ਭੁੰਡੀ ਜਿਹੜੀ ਆਟੋ ਹੁੰਦਾ ਉਹਦੇ, ਇਹ ਉਹਦੇ 25-25 ਰੁਪਏ ਲੈ ਰਹੇ ਆ ਜੀ। ਇਹ ਬਲੈਰੋ ਪਿਕਅਪ ਜੀਪ ਲਿਖੀ ਹੋਈ ਹੈ ਜੀ, ਇਹ ਦੇਖੋ ਬਲੈਰੋ ਕਾਰ ਜੀਪ ਆਟੋ 25 ਰੁਪਏ ਜੀ, ਇਹ 50 ਰੁਪਏ ਲੈਂਦੇ ਜਿਹੜੀਆਂ ਪਰਚੀਆਂ ਮੇਰੀ ਜੇਬ ਵਿੱਚ ਆ। ਹਰੇਕ ਪਾਸੇ ਰੇਟ ਦੁੱਗਣੇ ਲੈ ਕੇ ਧੱਕਾ ਕਰ ਰਹੇ ਆ ਜੀ। ਇਸ ਕਰਕੇ ਮੈਂ ਆਵਾਜ਼ ਚੱਕੀ ਆ, ਸਾਨੂੰ ਇਨਸਾਫ ਮਿਲੇ। ਅਸੀਂ ਜੋ ਸਰਕਾਰੀ ਰੇਟ ਆ, ਅਸੀਂ ਭਰਨ ਨੂੰ ਤਿਆਰ ਆ। ਇਹ ਸਾਡਾ ਧੱਕਾ ਕਰਦੇ, ਨਜਾਇਜ਼ ਪੈਸੇ ਫਾਲਤੂ ਲੈਂਦੇ ਆ ਜੀ।
ਬਿਲਕੁਲ, ਇਹ ਸਨ ਇੱਥੇ ਦੇ ਜਿਹੜੇ ਡਰਾਈਵਰ ਮੰਡੀ ਦੇ ਵਿੱਚ ਬੱਸ ਅਕਸਰ ਗੱਡੀ ਚਲਾਉਂਦੇ ਨੇ, ਉਹਨਾਂ ਨੂੰ ਥੋੜੀ ਪਰੇਸ਼ਾਨੀ ਹੋ ਰਹੀ ਆ ਔਰ ਉਹਨਾਂ ਨੂੰ ਥੋੜਾ ਆਪਣੇ ਜਾਨ ਮਾਲੀ ਦਾ ਵੀ ਨੁਕਸਾਨ ਲੱਗ ਰਿਹਾ ਹੈ। ਇੱਕ ਛੋਟੀ ਜਿਹੀ ਗੱਲ ਨੂੰ ਇੱਕ ਵਿਵਾਦ ਦੇ ਵਿੱਚ ਬਣਦੀ ਨਜ਼ਰ ਆ ਰਹੀ ਹੈ। ਜਿਹੜੀ ਇੱਕ ਛੋਟੀ ਜਿਹੀ ਪਰਚੀ ਹੈ, ਜਿਹੜੀ ਸਰਕਾਰੀ ਰੇਟ ਤੋਂ ਥੋੜਾ ਵੱਧ ਲਿਆ ਜਾਂਦਾ ਆ, ਉਸ ਚੀਜ਼ ਨੂੰ ਲੈ ਕੇ ਥੋੜੀ ਤਕਰਾਰ ਆ। ਇਸ ਸੰਬੰਧ ਦੇ ਵਿੱਚ ਅਸੀਂ ਉੱਚ ਅਧਿਕਾਰੀ ਨਾਲ ਵੀ ਗੱਲ। ਤਸਵੀਰਾਂ ਅਸੀਂ ਤੁਹਾਨੂੰ ਮੰਡੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਦੇਖ ਰਹੇ ਹੋ ਤੁਸੀਂ ਕਿ ਇਸ ਟਾਈਮ ਜਿਹੜੇ ਕਿੰਨੀ ਗੰਦਗੀ ਦੇ ਵਿੱਚ ਨਰਕ ਭਰੀ ਜ਼ਿੰਦਗੀ ਜੀ ਰਹੇ ਜਿਹੜੇ ਇੱਥੇ ਦੇ ਸਬਜ਼ੀ ਵੇਚਣ ਵਾਲੇ ਨੇ। ਆਓ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। भैया, क्या नाम है आपका?
बुलेट कुमार।
बुलेट जी, बुलेट जी, कभी आपने कभी बोला नहीं किसी को कि यहाँ पे इतनी गंदगी है?
अब पैसा तो सब लेवे करता है लोग, सफाई करेगा लोग, उनका जिम्मेवारी है सब।
तो किसी को बोला आपने?
नहीं बोले हैं।
क्यों?
क्योंकि सब लोग का सामने दिख रहा है सारा चीज़ें।
कितने पैसे लेते हैं आपसे?
किराया लेता है लोग 3000 का महीना अड्डा का।
तो ये सफाई नहीं कभी करके गए वो?
सब उन्हीं लोग का बीच में है ये सब, उधर होता है, इधर नहीं होता है।
ये हवा चलने से वो बदबू आता है ज़्यादा।
कितना का बदबू आता है फिर?
कितना वो मान के चलिए।
सब्जी बेचने में दिक्कत नहीं आती आपको सांस लेने में फिर?
हाँ, तो हवा चलेगा तो दिक्कत तो होबे करेगा।
बारिश मौसम में कैसे होता है?
बारिश मौसम में कचरा उड़ उड़ के इधर आ जाता है हवा में।
तो स्मेल वगैरह भी आती होगी फिर?
स्मेल तो हवा में आबे करेगा वो।
ਤੁਸੀਂ ਦੇਖ ਸਕਦੇ ਹੋ, ਇੱਥੇ ਥੋੜਾ ਜਿਹਾ ਪ੍ਰਵਾਸੀ ਮਜ਼ਦੂਰ ਨੇ, ਇੱਕ ਤਰ੍ਹਾਂ ਦੇ ਡਰ ਵੀ ਰਹੇ ਨੇ ਬੋਲਣ ਤੋਂ। ਔਰ ਜਦੋਂ ਕਹਿੰਦੇ, ਇਹਨਾਂ ਦਾ ਕਹਿਣਾ ਇਹ ਵੀ ਆ ਕਿ ਜਦੋਂ ਹਵਾ ਚੱਲਦੀ ਆ ਔਰ ਸਾਡੇ ਨੂੰ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਗੰਦਗੀ ਦੇ ਵਿੱਚ ਬੈਠ ਕੇ ਸਬਜ਼ੀ ਵੇਚੀ ਜਾ ਰਹੀ ਆ, ਔਰ ਜਿਹੜੀ ਸਬਜ਼ੀ ਲੋਕਾਂ ਲਈ ਸਿਹਤਮੰਦ ਰਹਿਣ ਲਈ ਇਹ ਹਰੀਆਂ ਸਬਜ਼ੀਆਂ ਕਿਹਾ ਜਾਂਦਾ ਆ, ਉਹ ਸਬਜ਼ੀਆਂ ਕਿੱਦਾਂ ਕਿੱਦਾਂ ਵਿਕ ਕੇ ਤੁਹਾਡੇ ਘਰਾਂ ਤੱਕ ਪਹੁੰਚਦੀਆਂ ਨੇ, ਉਹ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਹੋਰ ਵੀ ਦੁਕਾਨਦਾਰ ਜੁੜੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਉਹ ਕਿੰਨੇ ਕੁ ਪੈਸੇ ਦਿੰਦੇ ਨੇ ਸਫਾਈ ਲਈ ਔਰ ਇੱਥੇ ਦੇ ਜਿਹੜੇ ਦੁਕਾਨਾਂ ਲਈ ਉਹਨਾਂ ਕਿੰਨਾ ਉਹਨਾਂ ਤੋਂ ਰੈਂਟ ਲਿਆ ਜਾਂਦਾ ਔਰ ਕਿੰਨੇ ਸਫਾਈ ਵਾਸਤੇ ਪੈਸੇ ਲਏ ਜਾਂਦੇ ਆ। क्या नाम है भैया आपका?
बसंत।
ये जैसे इतनी गंदगी है, आपको कोई परेशानी नहीं होती?
परेशानी क्यों नहीं, बदबू बहुत आता है, लोग रात के फेंक जाते हैं।
तो किसी को बोला नहीं कभी आपने?
नहीं बोला तो नहीं बोलते हैं तो कोई सुनते नहीं। बोलता हूँ, कोई सुनते नहीं बाबूजी, क्या कर सकते हैं।
ਤਸਵੀਰਾਂ ਨੇ ਮੰਡੀ ਦੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਦੇ ਉੱਤੇ। भैया, क्या नाम है आपका?
अजय कुमार।
जैसे मंडी में इतनी
जी बाबू जी, बारिश वारिश होती है तो कूड़े वगैरह सब रास्ते पे आ जाते हैं। सफाई की बात ही होती है तो सफाई कहते हैं होते हैं, लेकिन रास्ते पे जो सामने फ्रंट पे है वहीं होती है सफाई, बाकी इधर वैसा ही रहता है।
ਕਿੰਨੇ ਪੈਸੇ ਦੇ ਤੁਸੀਂ ਪੇ ਕਰਦੇ ਹੋ ਸਫਾਈ ਵਾਸਤੇ?
बाबू जी, सब सफाई वास्ते 50 रुपया सप्ताह ले जाते हैं हम लोग।
ਕੌਣ ਲੈ ਕੇ ਜਾਂਦਾ?
बाबू जी, इतना हमें पता नहीं है, लेकिन ठेकेदार का ही होगा मालिक जो बंदे।
50 रुपए लेने जब आते हैं आपसे, वो किस चीज़ के लेके जाते हैं?
सफाई का ही लेके जाते हैं।
तो वो फिर सफाई आप बोलते नहीं कि सफाई तो आप कराते नहीं हो?
बाबू जी, हम लोग बोले हैं तो अगला कहता है कि सफाई तो होती है, लेकिन सामने रोडों पर फ्रंट पे होती है, बैक में तो कोई सफाई है नहीं।
कल को आप बीमार हो गए तो किसने दवाई लेके देनी है ये नहीं?
बाबू जी, किसी ने देना नहीं, बीमारी तो ऐसे भी चल रही है इस समय। दूसरा बहुत सारी ऐसे है जो मतलब ये सब है।
परेशान है लोग यहाँ? ਇੱਕ ਪਾਸੇ ਸਰਕਾਰ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਕਰੋਨਾ ਹਜੇ ਖਤਮ ਨਹੀਂ ਹੋਇਆ, ਪੂਰਾ ਪ੍ਰੀਕਾਸ਼ਨ ਵਰਤੋ, ਪੂਰੀ ਸਫਾਈ ਕਰੋ, ਸੈਨੀਟਾਈਜ਼ਰ ਕਰੋ। ਤੁਸੀਂ ਜਿਹੜੀਆਂ ਮੰਡੀ ਦੀਆਂ ਤਸਵੀਰਾਂ ਦਿਖਾ ਰਹੇ ਹੋ, ਨਾ ਤਾਂ ਇੱਥੇ ਪਾਣੀ ਦਾ ਕੋਈ ਅਰੇਂਜਮੈਂਟ ਹੈ, ਨਾ ਕੋਈ ਸੈਨੀਟਾਈਜ਼ਰ ਦਾ। ਹੋਰ ਤੇ ਹੋਰ ਜਿਹੜੀਆਂ ਇੱਥੇ ਦੀਆਂ ਤੁਸੀਂ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇਹ ਤਸਵੀਰਾਂ ਦਿਖਾਉਣ, ਜਿਹੜੀਆਂ ਇੱਥੇ ਚਾਹ ਬਣਾਈ ਜਾਂਦੀ ਹੈ, ਉਹ ਵੀ ਤੁਸੀਂ ਤਸਵੀਰਾਂ ਦੇਖੋ ਕਿ ਕਿੰਨੀ ਗੰਦਗੀ ਦੇ ਵਿੱਚ ਬੈਠ ਕੇ ਇਹ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਇੱਥੇ ਬਣਾਈਆਂ ਜਾਂਦੀਆਂ ਨੇ ਔਰ ਜਿਹੜੀਆਂ ਲੋਕਾਂ ਦੇ ਅੱਗੇ ਰੱਖੀਆਂ ਜਾਂਦੀਆਂ ਨੇ ਖਾਣ ਵਾਸਤੇ। ਇਹ ਜਿਹੜੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਚਾਹ ਦੀਆਂ ਦੁਕਾਨਾਂ ਨੇ ਔਰ ਚਾਹ ਕਿੱਥੇ ਬੈਠ ਕੇ ਬਣਾਈ ਜਾਂਦੀ ਆ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਔਰ ਕਿੰਨੀ ਗੰਦਗੀ ਦੇ ਪਿੱਛੇ ਢੇਰ ਲੱਗੇ ਹੋਏ ਆ ਔਰ ਉੱਥੇ ਬੈਠ ਕੇ ਇੱਕ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਇਹਦਾ ਜ਼ਿੰਮੇਵਾਰ ਕੌਣ ਹੈ? ਕੌਣ ਹੈ ਇਹਦਾ ਮੇਨ ਜ਼ਿੰਮੇਵਾਰ ਆ, ਜਿਹੜਾ ਇੱਥੇ ਦੀਆਂ ਸਫਾਈ ਨੂੰ ਲੈ ਕੇ ਜਾਂ ਸੈਨੀਟਾਈਜ਼ਰ ਨੂੰ ਲੈ ਕੇ ਜਾਂ ਸੋਸ਼ਲ ਡਿਸਟੈਂਸਿੰਗ ਨੂੰ ਲੈ ਕੇ, ਇਹ ਕਿਹਦੇ ਹਿੱਸੇ ਆਉਂਦੀ ਹੈ ਜ਼ਿੰਮੇਵਾਰੀ ਔਰ ਕਿਹਨੇ ਕਰਨੀ ਆ ਔਰ ਕਿਹੜੀ ਇਹਨਾਂ ਦੀ ਜਨਤਾ ਇਹਦੇ ਵਿੱਚ ਜਿਹੜੀ ਉਹਨਾਂ ਦੀ ਸਿਹਤ ਦੀ ਰਖਵਾਲੀ ਕਰੂਗਾ, ਉਹ ਕੌਣ ਆ? ਕਦੀ ਨਹੀਂ ਆਉਂਦਾ। ਲੇਕਿਨ ਜਿਹੜੀ ਟੂਟੀ ਦੀ ਪੈਕਿੰਗ ਕੀਤੀ ਗਈ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਭਈਆ, ਇੱਥੇ ਕਦੀ ਪਾਣੀ ਆਉਂਦਾ?
हाँ जी, 6 बजे होता है जी।
ਤੇ 6 ਵਜੇ ਤੱਕ ਇਹਨੂੰ ਕੀ ਠੰਡ ਲੱਗਦੀ ਟੂਟੀ ਨੂੰ?
ये तो बाबू जी पता नहीं, आगे पता होगा।
ਤੇ ਐਸਾ ਕਿਉਂ ਲਪੇਟਾ ਹੋਇਆ ਹੈ?
ये टोटी नहीं लगी है जी।
ਤੁਸੀਂ ਦੇਖ ਸਕਦੇ ਹੋ, ਇੱਥੇ ਟੂਟੀ ਵੀ ਨਹੀਂ ਲੱਗੀ, ਇੱਕ ਸਿਰਫ ਲਿਫਾਫੇ ਦੇ ਨਾਲ ਹੀ ਇਹਨੂੰ ਪੂਰੀ ਤਰ੍ਹਾਂ ਕਵਰਿੰਗ ਕੀਤਾ ਹੋਇਆ ਹੈ। ਇੱਥੋਂ ਹੀ ਮੰਡੀ ਦੇ ਵਿੱਚ ਬੈਠ ਕੇ ਜਿਹੜੇ ਦੁਕਾਨਦਾਰ ਨੇ, ਉਹ ਪਾਣੀ ਪੂਣੀ ਪੀਂਦੇ ਨੇ ਔਰ ਪਿੱਛੇ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਕਿੰਨੀ ਗੰਦਗੀ ਦੇ ਵਿੱਚ ਮੱਖੀ ਮੱਛਰ ਬਕਾਇਦਾ ਨੇ ਇੱਥੇ। ਇੱਕ ਵਾਰੀ ਫੇਰ ਤੁਹਾਨੂੰ ਅਸੀਂ ਯਾਦ ਕਰਾ ਦਈਏ ਕਿ ਇਹ ਉਹੀ ਮੰਡੀ ਆ ਜਿੱਥੋਂ ਕਈ ਆਫੀਸਰਾਂ ਨੂੰ ਕਰੋਨਾ ਹੋਇਆ ਔਰ ਉਹਨਾਂ ਦੀ ਜਾਨ ਦੀ ਖੌਅ ਵੀ ਬਣਿਆ। ਇਹ ਇੱਥੋਂ ਹੀ ਕਰੋਨਾ ਨੇ ਪੈਰ ਪਸਾਰੇ ਸੀ ਸ਼ਹਿਰ ਦੇ ਵਿੱਚ ਔਰ ਇਹੀ ਮੰਡੀ ਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਆਪਣੇ ਚੈਨਲ ਰਾਹੀਂ ਕਿ ਇਹ ਮੰਡੀ ਦੇ ਉੱਤੇ ਕਿੰਨੀ ਕੁ ਸਫਾਈ ਆ ਔਰ ਕੀ ਕੀ ਇਹਦੇ ਵਿੱਚ ਹੋ ਰਿਹਾ ਵਾ, ਉਹ ਵੀ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਈਆਂ। ਇਹਦਾ ਜ਼ਿੰਮੇਵਾਰ ਕੌਣ ਹੈ? ਇੱਕ ਵੱਡੇ ਸਵਾਲ ਨੇ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਕਿ ਇਹਦੀ ਸਫਾਈ ਨੂੰ ਲੈ ਕੇ ਕਿੰਨੀ ਕੁ ਕਿੱਲਤ ਭਰੀ ਜ਼ਿੰਦਗੀ ਜਿਹੜੇ ਇੱਥੇ ਦੇ ਦੁਕਾਨਦਾਰ ਆ, ਉਹ ਵੀ ਆਪਣੀ ਜੀ ਰਹੇ ਨੇ। ਇਸ ਸੰਬੰਧ ਦੇ ਵਿੱਚ ਅਸੀਂ ਇੱਥੇ ਦੀਆਂ ਜਿਹੜੀਆਂ ਪਰਚੀਆਂ ਲੱਗਦੀਆਂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਇਹ ਜਿਹੜੀ ਪਰਚੀ ਕਿੰਨੇ ਚਿਰ ਵੈਲਿਡ ਆ ਔਰ ਕਿੰਨੇ ਦੇਰ ਲੱਗਦੀ ਹੈ ਇਹ। ਆਈ ਵੀਰੇ, ਇੱਕ ਮਿੰਟ, ਸਿਰਫ ਇੱਕ ਵਾਰ ਆਪਾਂ ਇਹ ਪੁੱਛਣਾ ਸੀ ਕਿ ਜਿਹੜੀ ਇਹ ਪਰਚੀ ਆ ਕਿੰਨੇ ਦੇਰ ਵੈਲਿਡ ਆ ਔਰ ਮੰਨ ਲਓ ਇਹ ਕਦੋਂ ਤੱਕ ਲੱਗਦੀ ਹੈ ਇਹ ਔਰ ਕਿੰਨੇ ਦੀ, ਕਿਹੜੇ ਕਿਹੜੇ ਵੀਲਰਾਂ ਨੂੰ ਲਾਉਂਦੇ ਹੋ ਤੁਸੀਂ ਪਰਚੀ?
ਵੀਰੇ ਵੀਰੇ 12 ਘੰਟੇ ਦੀ ਹੈ।
12 ਘੰਟੇ।
ਰੇੜੇ ਦੀ ਪਰਚੀ ਕੱਟਦੇ ਆ ਬਸ ਇੱਥੇ। Two wheeler Two wheeler free ਹੈ ਵੀਰੇ।
ਤੇ ਟੂ ਵੀਲਰ ਦੀ? ਅੱਛਾ ਜੀ, ਹੋਰ ਕਿਸੇ ਗੱਡੀ ਦੀ?
ਉਹਦੀ ਹੋਰ ਵੱਡੇ ਗੇਟਾਂ ਦੇ ਲੱਗਦੀ ਹੈ ਵੀਰੇ।
ਤਸਵੀਰਾਂ ਨੇ ਜਿਹੜੀਆਂ ਇੱਥੇ ਦੇ ਜਿਹੜੇ ਮੌਜੂਦਾ ਗੇਟ ਦੇ ਉੱਤੇ ਤਾਇਨਾਤ ਨੇ, ਜਿਹੜੇ ਪਰਚੀ ਕੱਟਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਟੂ ਵੀਲਰ ਟੋਟਲੀ ਮਾਫ ਆ ਔਰ ਸਿਰਫ ਔਰ ਸਿਰਫ ਰੇੜੇ ਦੀ ਜਾਂ ਗੱਡੀ ਦੀ ਹੀ ਪਰਚੀ ਲੱਗਦੀ ਆ। ਕਿਸ ਚੀਜ਼ ਦਾ 100 ਰੁਪਇਆ ਤੁਸੀਂ ਪੇ ਕਰਦੇ ਹੋ ਰੋਜ਼?
ਇਹਦਾ ਨਜਾਇਜ਼ ਹੀ ਆ ਜੀ।
ਕਾਹਦਾ 100 ਰੁਪਇਆ ਪੇ ਕਰਦੇ ਹੋ ਤੁਸੀਂ?
ਇਹਦਾ ਹੀ ਕੀ ਨਾਮ ਉਹਦਾ, ਕਦੇ ਸਰਕਾਰੀ ਖਾਤਾ ਜਾਣਾ।
ਕੌਣ ਕਹਿੰਦਾ ਤੁਹਾਡੇ ਕੋਲ ਸਰਕਾਰੀ ਖਾਤੇ ਜਾਣਾ?
ਆਹ ਸਟੈਂਡ ਵਾਲੇ ਜੀ।
ਤੇ ਫਿਰ ਤੁਸੀਂ 100 ਰੁਪਇਆ ਪੇ ਕਰ ਦਿੰਦੇ ਹੋ
ਲੈ ਜਾਂਦੇ ਜੀ, ਆਪੇ ਲੈ ਜਾਂਦੇ ਆ।
ਡੇਲੀ? ਤੇ ਜਿੰਨੇ ਵੀ ਅੰਦਰ ਅੱਡੇ ਲੱਗਦੇ ਨੇ, ਸਾਰੇ ਪੇ ਕਰਦੇ ਨੇ?
ਪਤਾ ਨਹੀਂ ਇੰਨੀ ਗੱਲ ਦਾ ਜੀ।
ਤੁਸੀਂ ਦਿੰਦੇ ਹੋ?
ਆਪਾਂ ਦਈਦਾ ਜੀ।
ਲੁਧਿਆਣਾ ਮੰਡੀ ਇੱਕ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ, ਚਾਹੇ ਉਹ ਪਾਰਕਿੰਗ ਨੂੰ ਲੈ ਕੇ ਹੋਵੇ, ਚਾਹੇ ਉਹ ਸਫਾਈ ਨੂੰ ਲੈ ਕੇ ਹੋਵੇ। ਇਸ ਸੰਬੰਧ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਦਰਸ਼ਨ ਜੀ ਮੌਜੂਦ ਨੇ। ਸਰ, ਇਹ ਜਿਹੜੀ ਪਾਰਕਿੰਗ ਨੂੰ ਲੈ ਕੇ ਇੱਕ ਜਿਹੜੀਆਂ ਪਰਚੀਆਂ ਆ, ਜਿਹੜੀਆਂ ਕਾਫੀ ਟਾਈਮ ਪਹਿਲਾਂ ਮੀਟਿੰਗ ਵੀ ਹੋ ਚੁੱਕੀ ਆ ਔਰ ਕਈ ਵਾਰ ਮੀਟਿੰਗ ਹੋ ਚੁੱਕੀ ਹੈ ਕਿ ਪਰਚੀਆਂ ਨਹੀਂ ਲੱਗਣਗੀਆਂ, ਫਿਰ ਵੀ ਲਾਈਆਂ ਜਾਂਦੀਆਂ ਨੇ, ਕਾਫੀ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਬਾਰੇ ਤੁਸੀਂ?
ਇਸ ਤਰ੍ਹਾਂ ਅਸੀਂ ਪਰਸੋਂ ਮੀਟਿੰਗ ਕੀਤੀ ਸੀ, ਜਿਹਦੇ 'ਚ ਸੰਜੇ ਤਲਵਾਰ ਜੀ ਅਤੇ SDM ਸਾਹਿਬ ਆਪਣੇ ਮੱਲੀ ਜੀ ਅਤੇ ਮੰਡੀ ਅਫਸਰ ਡੀਐਮਓ ਸਾਹਿਬ ਤੇ ਡੀਜੀਐਮ ਸਾਹਿਬ, ਸਾਰਾ ਪ੍ਰਸ਼ਾਸਨ ਵਿਦ ਮੰਡੀ ਦੇ ਆੜ੍ਹਤੀ ਕੁਛ ਤੇ ਮੰਡੀ ਦੇ ਪਾਰਕਿੰਗ ਵਾਲੇ ਕੁਛ ਲੋਕ, ਇੱਥੇ ਇੱਕ ਤਕਰੀਬਨ 45-40 ਆਦਮੀ ਇਕੱਠੇ ਹੋਏ ਸੀ। ਉਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਸੀ। ਥੋੜ੍ਹੀਆਂ ਡੀਐਨਟੀ ਦੇ ਵਿੱਚ ਸ਼ਰਤਾਂ ਪੜ੍ਹਨ ਦੇ ਵਿੱਚ ਥੋੜ੍ਹਾ ਜਿਹਾ ਫੇਰ ਫੇਰ ਲੱਗ ਰਿਹਾ ਸੀ, ਜਿਹੜੀਆਂ ਕਿ ਦੋ ਪਾਸੇ ਗੱਲ ਜਾਂਦੀ ਸੀ। ਉਹਦੇ ਬਾਰੇ ਕਲੀਅਰ ਹੋ ਗਿਆ ਸੀ, ਜੇ ਟੂ ਵੀਲਰ ਚੀਜ਼ ਆ ਕੋਈ ਵੀ, ਸਕੂਟਰ, ਐਕਟਿਵਾ, ਮੋਟਰਸਾਈਕਲ, ਉਹਦੇ ਉੱਤੇ ਪਰਚੀ ਬਿਲਕੁਲ ਨਹੀਂ ਲੱਗੇਗੀ। ਬੋਰਡ ਉਸ ਤੋਂ ਬਾਅਦ 20-25 ਬੋਰਡ ਲਗਾ ਦਿੱਤੇ ਗਏ ਆ। ਇਹ ਹੁਣ ਇਹਨਾਂ ਨੂੰ ਜਿਹੜੇ ਦੇਣ ਵਾਲੇ ਪੈਸੇ ਆ, ਇਹਨਾਂ ਨੂੰ ਚਾਹੀਦਾ ਵੀ ਉਹ ਦੇਖੋ ਰੇਟ ਆਹ ਲਿਖਿਆ ਹੈ ਨਹੀਂ ਗਾ, ਉਹਦੇ 'ਤੇ ਜ਼ੀਰੋ ਲਿਖਿਆ ਹੈ।
ਮੀਟਿੰਗ ਕਿਸ ਦਿਨ ਹੋਈ ਸੀਗੀ ਜੀ ਇਹ ਜਿਹੜੀ?
ਇਹ ਪਰਸੋਂ ਹੋਈ ਸੀ ਸਰ।
ਪਰਸੋਂ ਤੋਂ ਬਾਅਦ ਅੱਜ ਫਿਰ ਵੀ ਪਰਚੀਆਂ ਲੱਗ ਰਹੀਆਂ ਨੇ ਉਹ।
ਪਰਚੀਆਂ ਮੇਰੇ ਹੁਣੇ ਹੀ ਧਿਆਨ ਵਿੱਚ ਆਇਆ, ਮੈਂ ਹੁਣੇ ਹੀ ਆਇਆ ਵਾਂ ਅਤੇ ਹੁਣੇ ਧਿਆਨ ਵਿੱਚ ਆਇਆ। ਇਹਦਾ ਅਸੀਂ ਸੰਗਿਆਨ ਲਵਾਂਗੇ। ਹੁਣੇ ਦੋ ਠੇਕੇਦਾਰਾਂ ਨੂੰ ਚਿੱਠੀਆਂ ਕੱਢ ਕੇ ਹਟੇ ਹਾਂ, ਸਫਾਈ ਵਾਲੇ ਨੂੰ ਅਤੇ ਟੈਂਪਰੇਰੀ ਠੇਕੇ ਵਾਲੇ ਨੂੰ, ਜਿਹੜੀਆਂ ਕਿ ਟੈਂਪਰੇਰੀ ਮੰਡੀ ਦੇ ਵਿੱਚ ਸੀਜ਼ਨ ਆਉਂਦਾ ਹੈ।
ਮੰਡੀ ਦੇ ਵਿੱਚ ਨਾ ਤਾਂ ਕੋਈ ਪ੍ਰੀਕੋਸ਼ਨਸ ਰੱਖੇ ਜਾ ਰਹੇ ਆ, ਨਾ ਹੀ ਕੋਈ ਸੈਨੀਟਾਈਜ਼ਰ ਆ ਉੱਥੇ, ਨਾ ਹੀ ਕੋਈ ਐਡੀ ਸਫਾਈ ਦੀ ਕੋਈ ਵਿਵਸਥਾ ਕੀਤੀ ਹੋਈ ਹੈ।
ਪਹਿਲੇ ਸਾਨੂੰ ਠੇਕੇਦਾਰ ਕਹਿੰਦਾ ਹੈ ਕਿ ਹਾਲੇ ਫਸਲ ਇੱਕ ਹਫ਼ਤਾ ਲੇਟ ਹੈ। ਅਸੀਂ ਕਿਹਾ ਵੀ 10 ਤਰੀਕ ਨੂੰ ਫਸਲ ਆ ਜਾਣੀ ਹੈ, ਪਰ ਉਹਨੇ ਨਹੀਂ, ਸਾਡੀ ਅੱਜ ਆ ਗਈ ਫਸਲ। ਹੁਣ ਅਸੀਂ ਸੰਗਿਆਨ ਲੈ ਲਿਆ, ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਜੇ ਫਿਰ ਵੀ ਨਹੀਂ ਕਰੂਗਾ ਤਾਂ ਉਹਦਾ ਠੇਕਾ ਅਸੀਂ ਰੱਦ ਕਰਨ ਵਾਸਤੇ ਲਿਖਾਂਗੇ, ਨਵੇਂ ਠੇਕੇਦਾਰ ਨੂੰ ਦੇਵਾਂਗੇ, ਜਾਂ ਅਸੀਂ ਆਪ ਖੁਦ ਇਹ ਕੰਮ ਜਿਵੇਂ ਪਿਛਲੀ ਵਾਰੀ ਆਪੇ ਹੱਥਾਂ 'ਚ ਲਿਆ ਸੀ, ਇਸ ਤਰ੍ਹਾਂ ਲਵਾਂਗੇ।
ਇਹਨੂੰ ਕਿੰਨਾ ਕੁ ਟਾਈਮ ਲੱਗ ਜਾਊਗਾ? ਅਕਸਰ ਜਦੋਂ ਵੀ ਕਿਤੇ ਵਾਈਟ ਕੀਤੀ ਜਾਂਦੀ ਹੈ, ਅਕਸਰ ਕਿਹਾ ਜਾਂਦਾ ਹੈ ਕਿ ਥੋੜ੍ਹੇ ਕੁ ਦਿਨਾਂ ਦੇ ਵਿੱਚ ਇਹ ਪ੍ਰੋਬਲਮ ਸੋਲਵ ਹੋ ਜਾਊਗੀ, ਚਾਹੇ ਉਹ ਪਰਚੀਆਂ ਨੂੰ ਲੈ ਕੇ ਹੋਵੇ, ਚਾਹੇ ਉਹ ਸਫਾਈ ਨੂੰ ਲੈ ਕੇ ਹੋਵੇ।
ਸਾਡੇ ਵੱਲੋਂ ਕੋਈ ਵੱਡੀ ਪ੍ਰੋਬਲਮ ਨਹੀਂ। ਜਿਹੜੀਆਂ ਪਰਚੀਆਂ ਦੀ ਪ੍ਰੋਬਲਮ ਸੀ ਉਹ ਦਿਨ ਹੀ ਹੱਲ ਕਰ ਦਿੱਤੀ ਸੀ, ਪਰ ਹੁਣ ਆ ਰਿਹਾ ਧਿਆਨ 'ਚ, ਹੁਣ ਲਿਖਤੀ ਸ਼ਿਕਾਇਤ ਆਈ ਹੈ ਸਾਡੇ ਕੋਲ ਇੱਕ। ਅਸੀਂ ਜਦ ਹੀ ਇਹਦੀ ਜਾਂਚ ਕਰਕੇ ਸਵੇਰ ਤੱਕ ਅਸੀਂ ਕਿਸੇ ਕੰਢੇ ਲਾ ਦਾਂਗੇ।
ਹੁਣ ਤਾਂ ਇਹ ਜਿਹੜੇ ਹੁਣੇ ਆਪਣੇ ਕੋਲ ਇੱਕ ਸ਼ਖਸ ਸੀਗੇ, ਉਹਨਾਂ ਦੇ ਸਾਹਮਣੇ ਉਹਨਾਂ ਨੇ ਜਾਨੋਂ ਮਾਰਨੇ ਦੀਆਂ ਵੀ ਮਤਲਬ ਇੱਕ ਤਰ੍ਹਾਂ ਧਮਕੀਆਂ ਔਰ ਉਹਨਾਂ ਨੂੰ ਡਰ ਵੀ ਪਿਆ ਹੋਇਆ ਆ ਉਹਦੇ ਬਾਰੇ।
ਦੇਖੋ, ਡਰ ਤਾਂ ਉਹਦਾ ਅਸੀਂ ਜੇ ਉਹਨਾਂ ਨੇ ਧਮਕੀਆਂ ਦਿੱਤੀਆਂ ਤਾਂ ਉਹਦਾ ਡਰ ਵੀ ਜ਼ਰੂਰੀ ਹੈ, ਪਰ ਅਸੀਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਵੀ ਉਹਨਾਂ ਨੇ ਇੱਕ 15 ਰੁਪਏ ਪਿੱਛੇ ਜਾਂ 20 ਰੁਪਏ ਪਿੱਛੇ ਕੋਈ ਡਰ ਦਾ ਮਾਹੌਲ ਪੈਦਾ ਜਾਂ ਮਾਰਨ ਦਾ ਮਾਹੌਲ ਪੈਦਾ ਕੀਤਾ ਹੋਵੇ।
ਮੰਡੀ ਦੇ ਵਿੱਚ ਸਰ ਬਾਉਂਸਰਾਂ ਦਾ ਕੀ ਕੰਮ ਆ?
ਬੌਂਸਰਾਂ ਬਾਰੇ ਤਾਂ ਅਸੀਂ ਆਪ ਰੋਕ ਲਾਈ ਹੈ ਕਿ ਬੌਂਸਰ ਨਹੀਂ ਆਉਣੇ ਚਾਹੀਦੇ ਮੰਡੀ ਦੇ ਵਿੱਚ। ਸੈਕਟਰੀ ਸਾਹਿਬ ਨੇ ਚਿੱਠੀ ਵੀ ਲਿਖੀ ਵੀ ਬੌਂਸਰ ਨਹੀਂ ਆਉਣੇ ਚਾਹੀਦੇ। ਅਸੀਂ ਆਪ ਇਸ ਚੀਜ਼ ਦੇ ਖਿਲਾਫ ਆ ਵੀ ਬੌਂਸਰਾਂ ਦਾ ਮੰਡੀ 'ਚ ਕੀ ਕੰਮ। ਬੌਂਸਰਾਂ ਦਾ ਕੰਮ ਤਾਂ ਮੰਡੀ 'ਚ ਹੋਵੇ ਜੇ ਕੋਈ ਵੱਡਾ ਘਪਲਾ ਹੋ ਰਿਹਾ ਜਾਂ ਕੁਛ ਜ਼ਿਆਦਾ ਕੋਈ ਲੜਾਈ ਹੋ ਰਹੀ ਹੈ। ਕੋਈ ਲੜਾਈ ਵਾਲਾ ਮਾਹੌਲ ਨਹੀਂ, ਕੋਈ ਕੁਛ ਨਹੀਂ, ਕੋਈ ਬੌਂਸਰਾਂ।
ਪਹਿਲਾਂ ਵੀ ਜਦੋਂ ਪਰਚੀਆਂ ਲੱਗਦੀਆਂ ਸੀ, ਉਹਦੀ ਜਿਹੜੀ ਇੱਕ ਪਰਚੀ ਦੇ ਇੱਕ ਕੋਈ ਟਾਈਮ ਟੇਬਲ ਹੁੰਦਾ ਆ ਕਿ ਇੰਨੇ ਤੋਂ ਇੰਨੇ ਤੱਕ ਵੈਲਿਡ ਆ।
ਦੇਖੋ, 24 ਘੰਟੇ ਲਈ ਇੱਕ ਪਰਚੀ ਵੈਲਿਡ ਹੈ। ਅਸੀਂ ਵਾਰ-ਵਾਰ ਕਹਿੰਦੇ ਵੀ 24 ਘੰਟੇ ਤੱਕ ਜਿਹੜਾ ਨਹੀਂ ਕੋਈ
ਪਹਿਲਾਂ ਲੋਕ ਇਸੇ ਗੱਲੋਂ ਪਰੇਸ਼ਾਨ ਸੀ ਕਿ ਜਦੋਂ ਇੱਕ ਵਾਰੀ ਅਸੀਂ ਗੇੜਾ ਕੱਢ ਕੇ ਬਾਹਰ ਆਉਂਦੇ ਹਾਂ ਤੇ ਫਿਰ ਦੁਬਾਰਾ ਪਰਚੀ ਲਾਈ ਜਾਂਦੀ।
ਸਾਡੇ ਕੋਲ ਠੇਕਾ ਨਹੀਂ ਸੀਗਾ ਪਿਛਲੀ ਵਾਰੀ, ਪੂਰਾ ਸਾਲ ਅਸੀਂ ਆਪ ਖੁਦ ਚਲਾਇਆ, ਕਿਸੇ ਤੋਂ 1 ਰੁਪਈਆ ਵੀ ਓਵਰਚਾਰਜ ਨਹੀਂ ਹੋਈ। ਕਿਸੇ ਦਾ 1 ਰੁਪਏ ਦੀ ਸਾਡੇ ਕੋਲ ਸ਼ਿਕਾਇਤ ਨਹੀਂ ਆਈ ਵੀ ਸਾਡੇ ਤੋਂ ਰੁਪਇਆ ਫਾਲਤੂ, ਕਿਉਂਕਿ ਸਾਡੇ ਆਪਣੇ ਹੀ ਮੁਲਾਜ਼ਮ ਸੀ, ਆਪਣੇ ਹੀ ਬੰਦੇ ਸੀਗੇ। ਕਿਸੇ ਨੇ 1 ਰੁਪਈਆ ਫਾਲਤੂ ਛੱਡ ਤਾਂ ਦਿੱਤਾ ਹੋਊਗਾ, ਲਿਆ ਨਹੀਂ।
ਇਹਦੇ ਜ਼ਿੰਮੇਵਾਰ ਤੁਸੀਂ ਫਿਰ ਕਿਹਨੂੰ ਮੰਨਦੇ ਹੋ
ਠੇਕੇਦਾਰ ਨੂੰ।
ਤੇ ਕੀ ਕਾਰਵਾਈ ਕਰੋਗੇ ਤੁਸੀਂ ਉਹਦੇ?
ਹੁਣ ਕਾਰਵਾਈ ਅਸੀਂ ਠੇਕਾ ਰੱਦ ਕਰ ਸਕਦੇ ਹਾਂ, ਠੇਕਾ ਰੱਦ ਕਰਾਂਗੇ।
ਠੇਕਾ ਹੀ ਰੱਦ ਹੋ ਕੇ ਦੂਜੇ ਨੂੰ ਦੇਵਾਂਗੇ। ਉਹਦੀ ਸਿਕਿਉਰਿਟੀ ਆ ਕਾਫੀ ਪੈਸੇ 'ਚ, ਹਜ਼ਾਰਾਂ 'ਚ ਨਹੀਂ ਲੱਖਾਂ 'ਚ ਹੈ ਉਹ ਸਿਕਿਉਰਿਟੀ।
ਜੇ ਸਰ ਫਿਰ ਵੀ ਕਿਸੇ ਤੇ ਪਰਚੀ ਲੱਗਦੀ ਆ, ਉਹ ਕਿਹਦੇ ਨਾਲ ਕੰਟੈਕਟ ਕਰਨ?
ਜਬ ਸੈਕਟਰੀ ਸਾਹਿਬ ਨਾਲ ਕਰਨ, ਮੇਰੇ ਨਾਲ ਕਰਨ, ਅਸੀਂ ਬੈਠੇ ਹਾਂ। ਹੁਣ ਜੇ ਆਈ ਆ ਪਰਚੀ ਕੋਈ ਸਾਡੇ ਧਿਆਨ ਵਿੱਚ ਆਇਆ, ਅਸੀਂ ਹੁਣੀ ਕਰਕੇ ਇਹਦਾ ਹੱਲ ਕਰਨਾ ਵਾ।
ਸੋ ਇਹ ਸਨ ਸਾਡੇ ਨਾਲ ਚੇਅਰਮੈਨ ਬਵੇਜਾ ਜੀ। ਇਹਨਾਂ ਦਾ ਕਹਿਣਾ ਹੈ ਕਿ ਜੇ ਹੁਣ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਜੇ ਕੋਈ ਪਰਚੀ ਲਗਾਈ ਜਾਂਦੀ ਹੈ, ਚਾਹੇ ਉਹ ਟੂ ਵੀਲਰ ਤੇ ਹੋਵੇ, ਕਿਸੇ ਕਿਸਮ ਦੀ ਵੀ ਕੋਈ ਵੀ ਪਰਚੀ ਲੱਗਦੀ ਹੈ, ਤਾਂ ਪਲੀਜ਼ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਨ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ ਰਿਪੋਰਟ।